ਅਕਾਲ ਤੇ welcome ਹੈ ਤੁਹਾਡਾ ਸਾਡੇ YouTube channel ਤੇ। ਹੋਪ ਤੁਸੀਂ ਸਾਰੇ ਵਧੀਆ ਤੇ ਘੈਂਟ ਹੋਊਗੇ, ਆਪਾਂ ਵੀ ਵਧੀਆ ਆ। ਤੇ ਹੁਣ ਆਪਾਂ ਬੈਠੇ ਆਪਾਂ ਚਾਚਾ ਜੀ ਦੇ ਘਰ ਮਿਲਣ ਜਾਣਾ ਹੈ। ਉਹ ਕਾਫੀ ਦਿਨਾਂ ਦੇ ਕਹੀ ਜਾ ਰਹੇ ਆ ਜਾਓ ਆ ਜਾਓ, ਤੇ ਅੱਜ ਉਹਨਾਂ ਦੇ ਜੋਤਵੀਰ ਕੇ ਘਰ ਜਾਵਾਂਗੇ। ਗੋਪੀ ਵੀਰ ਜੀ ਬੈਠੇ ਨੇ, ਮੰਮੀ ਹੁਣੀ ਰੋਟੀ ਬਣਾਉਣ ਲੱਗੇ ਨੇ ਤੇ ਫਿਰ ਆਪਾਂ ਰੋਟੀ ਵਗੈਰਾ ਖਾਵਾਂਗੇ, ਫਿਰ ਉਸ ਤੋਂ ਬਾਅਦ ਜਾਵਾਂਗੇ ਚਾਚਾ ਜੀ ਦੇ ਘਰ। ਭਾਬੀ ਨੇ ਡੈਕੋਰੇਟ ਦਾ ਕੰਮ ਜਿਹੜਾ ਸਟਾਰਟ ਕਰ ਲਿਆ ਵਾ। ਜੇ ਕਿਸੇ ਨੇ ਕਰਾਉਣੀ ਹੋਈ ਤਾਂ ਸਾਨੂੰ ਜ਼ਰੂਰ ਸੰਪਰਕ ਕਰਿਓ। ਅਹ ਇੱਕ ਡੈਕੋਰੇਟ ਦੇ ਭਾਬੀ ਲੈਂਦੀ ਆ ਸੱਤ ਹਜ਼ਾਰ, ਇੱਕ ਬੈੱਡਰੂਮ ਦਾ ਰੈਡੀ ਕਰਨ ਦਾ ਸੱਤ ਹਜ਼ਾਰ ਰੁਪਈਆ ਹੈ।
ਹੂੰ।
ਸੱਚੀ ਬਣਾਉਣੀ ਉਹ ਫੋਨ ਲਾਉਣ ਲੱਗ ਗਈ।
ਸੱਤ ਹਜ਼ਾਰ ਰੁਪਈਆ ਇੱਕ ਬੈੱਡਰੂਮ ਦਾ ਆ। ਤੇ ਜੇ ਕਿਸੇ ਨੇ ਉਹ ਕਾਹਦੇ ਤੇ ਕਰਨ, ਮੈਸੇਜ ਕਰਦੇ ਨੇ ਇੰਸਟਾ ਤੇ?
ਇੰਸਟਾ ਤੇ।
ਇੰਸਟਾ ਤੇ ਇੰਸਟਾ ਤੇ ਤੁਸੀਂ ਸਾਨੂੰ ਮੈਸੇਜ ਕਰ ਦਿਓ ਜੇ ਕਿਸੇ ਨੂੰ ਲੋੜ ਹੋਈ, ਬਰਥਡੇ ਪਾਰਟੀ ਜਾਂ ਕੋਈ ਵੀ ਪਾਰਟੀ ਹੋਵੇ ਨਾ, ਜਾਗੋ ਪਾਰਟੀ, ਹਲਦੀ, ਕੁਛ ਵੀ ਹੋਵੇ ਤਾਂ ਡੈਕੋਰੇਟ ਇਹ ਆਪ ਖੁਦ ਕਰਦੇ ਨੇ।
ਨਹੀਂ, ਅਸੀਂ ਕਰਦੇ ਨੀ ਹੈਗੇ, ਅਸੀਂ ਜਿਹੜੀ ਕੀਤੀ ਹੁੰਦੀ ਨਾ ਉਹ ਢਾਹ ਦਿੰਦੇ ਆ।
ਅੱਛਾ, ਜਿਹੜੀ ਕੀਤੀ ਹੁੰਦੀ ਉਹ ਢਾਉਂਦੇ ਆ।
ਉਹਦਾ ਸੱਤ ਹਜ਼ਾਰ ਰੁਪਇਆ।
ਇਹ ਜੇ ਜਦੋਂ ਕਰਨ ਤੋਂ ਬਾਅਦ ਤੁਸੀਂ ਘਰ ਨੂੰ ਸਫਾਈ ਕਰਨੀ ਆ ਘਰ ਦੀ, ਉਦੋਂ ਇਹਨਾਂ ਨੂੰ ਬੁਲਾ ਲਿਓ ਤੇ ਕੀਤੀ ਹੋਈ ਨੂੰ ਬਹੁਤ ਚੰਗੀ ਤਰ੍ਹਾਂ ਡੀਲ ਕਰ ਲੈਂਦੇ ਆ। ਇਹ ਆਨੰਦ ਕੌਰ ਦੀ ਆਉਣ ਦੀ ਖੁਸ਼ੀ ਚ ਗੁਬਾਰੇ ਲਗਾਏ ਸੀ ਤੇ ਹੁਣ ਆਪਾਂ ਰੂਮ ਤੋਂ ਲਾ ਦਿੱਤੇ ਨੇ ਤੇ ਭਾਬੀ ਕਹਿੰਦੇ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਡੀਲ ਕਰਕੇ ਵੀਡੀਓਜ਼ ਬਣਾਉਣੀ ਆ ਇਹਦੇ ਤੇ। ਹੁਣ ਅਸੀਂ ਥੋੜੀ ਜਿਹੀ ਗੇਮ ਕਰਨ ਲੱਗੇ ਆ, ਗੁਬਾਰੇ ਫੋੜਨੇ ਆ,
ਮੇਰੀ ਗੱਲ ਸੁਣ ਲੈ ਧਿਆਨ ਨਾਲ, ਕਿਤੇ ਆਪਣੇ ਸ਼ਹਿਰ ਚੱਲਦੇ, ਉਹਨਾਂ ਕਹਿੰਦੇ ਜਿਹੜੇ ਹੈਗੇ ਤੇ ਹੈਗੇ ਤੋੜ ਦੇ।
ਗੁਬਾਰੇ ਫੋੜਨੇ ਆ ਇਹਨਾਂ ਨੇ, ਅਰਸ਼ੀ ਤੇ ਗੋਪੀ ਵੀਰੇ ਨੇ। ਹੁਣ ਹੁਣ ਭਾਬੀ ਦੀ ਡੈਕੋਰੇਟ ਜਿਹੜੀ ਖਰਾਬ ਗਈ, ਹੁਣ ਇਹ ਕਹਿੰਦੇ ਗੇਮ ਖੇਡਣੀ ਆ। ਇੱਕ ਕ ਚੇਅਰ ਤੇ ਗੋਪੀ ਬੈਠੂ ਤੇ ਇੱਕ ਤੇ ਬੈਠੂ ਅਰਸ਼ੀ। ਨਹੀਂ ਨਹੀਂ, ਇੱਕ ਬ- ਇੱਕ ਇੱਕ ਰੱਖੋ ਭਾਬੀ।
ਤਿੰਨ ਤਿੰਨ ਹੀ ਰੱਖ ਲੈਂਦੇ।
ਨਹੀਂ ਨਹੀਂ, ਇੱਕ ਇੱਕ।
ਨਹੀਂ ਨਹੀਂ, ਇੱਕ ਇੱਕ ਸਹੀ ਲੱਗਣਾ। ਉਹ ਵੀ ਪਿਆ ਇੱਕ, ਉਹ ਜਾਂਦਾ
ਕਿਹੜਾ ਇੱਕ?
ਆਵੇ ਉਹ। ਇੱਕ ਮਿੰਟ, ਉਧਰ ਵੀ ਰੱਖੋ।
ਇੱਕ ਵਾਰੀ ਉੱਤੇ ਆਏ ਮਾਰਦਾ ਜ਼ੋਰ ਨਾਲ ਫੇਰ ਬਸ।
ਇੱਕ ਮਿੰਟ ਗੋਪੀ, ਇੱਧਰ ਹੋ ਜਾ।
ਇੱਕ ਵਾਰੀ ਮਾਰਨਾ ਉੱਤੇ।
ਗੋਪੀ ਇੱਧਰ ਹੋ ਜਾ ਗੋਪੀ। ਸ- ਅਰਸ਼ੀ ਇੱਕ ਮਿੰਟ ਖੜ ਜਾ। ਜਦੋਂ ਤਿੰਨ ਗਿਣਿਆ ਉਦੋਂ ਬਹਿਣਾ ਤੇ ਉੱਠ ਕਰਨਾ। ਤਿੰਨ, ਇੱਕ, ਦੋ, ਤਿੰਨ।
ਚੱਲ ਮਨਪ੍ਰੀਤ ਰੱਖ ਨਹੀਂ।
ਦੋਨਾਂ ਨੇ ਨਹੀਂ, ਭੂ ਮੰਮੀ ਤੇ ਭੂਆ ਚੱਲੋ, ਭੂਆ ਮਨਪ੍ਰੀਤ ਤੇ ਭੂਆ,
ਨਹੀਂ ਨਹੀਂ ਨਹੀਂ
ਆਪਦੇ ਆਪਦੇ ਫੋੜ ਲਿਆ, ਮੈਂ ਤਾਂ ਨਾ ਛੇਤੀ ਆਏ ਤਾਂ ਫਿਰ ਫੋੜ ਹੀ ਜਾਵਾਂਗੇ।
ਮੰਮੀ ਤੇ
ਨਹੀਂ ਨਹੀਂ, ਤੂੰ ਆਏ ਨਹੀਂ ਟੁੱਟਦੇ ਕਈ ਵਾਰੀ।
ਨਹੀਂ ਨਹੀਂ, ਚੱਲੋ।
ਖੜ ਜਾ, ਨਹੀਂ ਪਹਿਲਾਂ ਇਹਨਾਂ ਨੂੰ ਅੱਗੇ ਕਿਹੜਾ ਜੱਟ।
ਚੱਲ ਐਂ ਕਰ, ਵੇਖਦੇ ਆ ਜੇ ਫਿਰ ਜੱਤ ਹੀ ਜਾਣਾ ਤੂੰ ਹੁਣ ਫੋੜ ਦੇ, ਚੱਲ ਵੇਖਦੇ ਆ।
ਖੜ ਜਾ ਕੋਈ, ਇਹ ਤਾਂ ਗੱਲ ਗੱਲ।
ਪਹਿਲੀ।
ਅਰਸ਼ੀ ਹੁਣ ਤੂੰ ਖੜ ਜਾ ਗੋਪੀ, ਖੜ ਜਾ।
ਇੱਕ ਵਾਰੀ ਬਸ, ਇੱਕ ਵਾਰੀ।
ਕੱਢੀ ਜਾਂਦੇ ਹੱਥ ਤੇ।
ਸਹੀ ਗੱਲ ਆ।
ਨਹੀਂ, ਟਿਕੂਗਾ ਤਾਂ ਫੇਰ ਹੀ ਆ।
ਬਹਿ ਜਾ ਅਰਸ਼ੀ, ਟਿਕਿਆ ਹੀ ਪਿਆ ਏ। ਹੱਥ ਨਹੀਂ ਲਾਉਣਾ, ਹੱਥ ਨਹੀਂ ਲਾਉਣਾ, ਹੱਥ ਨਹੀਂ ਲਾਉਣਾ। ਚੱਲ, ਤੁਹਾਡੀ ਲਾਸਟ ਵਾਰੀ ਹੈ, ਤੁਸੀਂ ਤਾਂ ਹਾਰਦੇ ਹੀ ਨਹੀਂ ਪਏ ਕੋਈ ਵੀ।
ਤਾਂ ਜਾ ਹਰਾਂਗੇ ਜੀ।
ਤੁਹਾਡੀ ਲਾਸਟ। ਟਿਕਾਉਣਾ ਨਹੀਂ, ਇਹ ਟਿਕਾ ਰਹੇ ਆ। ਟਿਕਾਉਣਾ ਨਹੀਂ ਹੈਗਾ, ਟਿਕਾਉਣਾ ਨਹੀਂ ਹੈਗਾ, ਟਿਕਾਉਣਾ ਨਹੀਂ ਹੈਗਾ, ਟਿਕਾਉਣਾ ਨਹੀਂ ਹੈਗਾ।
ਟਿਕਾਉਣਾ ਨਹੀਂ, ਟਿਕਾਉਣਾ ਨਹੀਂ ਆਈ।
ਹੱਥ ਨਹੀਂ ਲਾਉਣਾ, ਹੱਥ ਨਹੀਂ ਲਾਉਣਾ, ਹੱਥ ਨਹੀਂ ਲਾਉਣਾ।
ਬਹਿਣਾ ਉੱਤੇ ਨਹੀਂ।
ਇਹ ਗਲਤ ਗੱਲ ਆ ਨਾ, ਇਹ ਤਾਂ ਗਲਤ ਗੱਲ ਆ।
ਫਿਰ ਲੈ ਲੈ ਯਾਰ, ਕੀ ਹੈ ਤੁਹਾਡੀ ਗੱਲ?
ਬਸ ਹੱਥ ਨਹੀਂ ਨਾ ਲਾਉਣਾ, ਹੱਥ ਤੋਂ।
ਚੱਲ ਚੱਲ, ਥੋੜੀ ਚੱਲ।
ਜਿਹਨੇ ਜ਼ਿਆਦਾ ਫੋੜੇ, ਜਿਹਨੇ ਜ਼ਿਆਦਾ ਫੋੜੇ ਉਹ। ਇੱਕ, ਇੱਕ, ਦੋ, ਦੋ, ਚਾਰ, ਪੰਜ, ਛੇ, ਸੱਤ, ਅੱਠ, ਗੋਪੀ ਦੇ ਗਿਣੋ, ਨੌ, ਦਸ, ਗਿਆਰਾਂ, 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 ਬਾਰਾਂ, ਤੇਰਾਂ। ਗੋਪੀ ਦੇ ਗਿਣੀ ਜਾਂਦੇ ਹੋ? ਇਹ ਚੌਦਾਂ, ਪੰਦਰਾਂ, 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 ਸੋਲਾਂ, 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 ਸੋਲਾਂ। ਬਈ ਹੁਣ ਮੈਂ ਅਰਸ਼ੀ ਦੇ ਗਿਣੇ ਸੀ, ਗੋਪੀ ਦੇ ਗਿਣੇ ਗਿਣੇ ਆ? ਸੇਮ ਆ ਦੋਨੇ, ਸੋਨੇ ਦੋਨੇ ਸੇਮ ਹੀ ਆ। ਗੋਪੀ ਨੇ ਕਾਮਯਾਬੀ ਨਾਲ ਵੱਲ ਆਪਦੇ ਕ- ਕਦਮ ਵਧਾਏ। ਗੋਪੀ ਜਿੱਤ ਜੂਗਾ ਹੁਣ। ਉਹ ਚੱਕ, ਗੋਪੀ ਜਿੱਤ ਗਿਆ, ਗੋਪੀ ਜਿੱਤ ਗਿਆ ਬਈ। ਹਾਂਜੀ, ਆਹ ਚੀਜ਼ਾਂ ਆਪਾਂ ਉੱਥੇ ਬਾਹਰ ਬਹੁਤ ਜ਼ਿਆਦਾ ਮਿਸ ਕਰਦੇ ਆ। ਰੋਟੀਆਂ ਅਸੀਂ ਬਣਾ ਰਹੇ ਆ ਤਵੀ ਤੇ, ਸਾਰੇ ਜਾਣੇ ਪੇੜੇ ਪੂੜੇ ਹੋਏ ਪਏ ਆ ਇੱਧਰ। ਤੇ ਰੋਟੀ ਬਣ ਗਰਮਾ ਗਰਮ ਤਵੀ ਤੇ ਰੋਟੀ ਲੈ ਰਹੀ ਆ। ਦੇਖੋ, ਚੈੱਕ ਕਰੋ। ਆਨੰਦ ਕੌਰ ਪਤਾ ਨਹੀਂ ਕਿਉਂ ਰੋਣ ਲੱਗ ਜਾਂਦੀ ਆ। ਇੱਧਰ ਬੈਠੇ ਨੇ ਗੋਪੀ ਖਾਪੜ।
ਮੈਂ ਚੱਲਿਆ, ਤਿਆਰ ਹੋ ਗਏ ਆ ਪਿੰਡ ਖਾਪਰ ਖੇੜੀ।
ਕਿੱਥੇ ਚੱਲਿਆ? ਅੱਛਾ, ਜ਼ਿਲ੍ਹਾ
ਤੇ ਜ਼ਿਲ੍ਹਾ ਅੰਮ੍ਰਿਤਸਰ।
ਤੇ ਜਾਨਵੀ ਛਾਟੇ ਵਾਲੀ।
ਹੂੰ।
ਤੇ ਇੱਧਰ ਹੁਣ ਰੋਟੀ ਪਾਣੀ ਰੇੜੇ ਖਾ ਕੇ ਆਪਾਂ ਖੇਤ ਜਾਣਾ ਹੈ ਸਪੈਦੇ ਪੱਟਣ।
ਇਹਦੇ ਪੱਟਣ ਪਿੱਛੇ ਜਾਣਾ।
ਨਹੀਂ, ਤੁਸੀਂ ਵੀ ਨਾਲ ਹੀ ਜਾਓਗੇ।
ਫੁੱਲ।
ਤੇ ਵਾਸ਼, ਬੇਬੀ ਦੇ ਵਾਸ਼ ਕਰਨ ਵਾਸਤੇ ਕੱਪੜੇ
ਤੁਸੀਂ ਖੋਲ ਲਓ। ਤੁਸੀਂ ਆਰਚੀ ਨੂੰ ਇਹਦੇ ਬਣਾਓ।
ਅੱਛਾ, ਤੇ ਮੈਂ ਕਿਤੇ ਉਹ ਆ
ਪ੍ਰੋਡਕਟ ਮੰਗਾਏ ਸੀਗੇ। ਇਹ ਡਿਟੋਲ ਹੈ ਇੱਕ ਤੇ ਇੱਕ ਉਹ ਇਹਦੇ ਕੱਪੜੇ ਤੇ ਵਾਸ਼ ਕਰਨ ਵਾਸਤੇ ਮੰਗਾਏ ਸੀ ਐਮਾਜ਼ੋਨ ਤੋਂ।
ਮੈਂ ਕਿਤੇ ਉਹ ਆ ਤੂੰ ਕੱਟਦੀ।
ਦੇਖਦੇ ਆ ਕਿੱਦਾਂ।
ਮੈਂ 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 ਆ ਦੇਖ ਤਾਂ ਸਹੀ ਮੇਰੇ ਹੱਥ ਚ
ਡਟੋਲ।
ਇਹ ਡਿਟੋਲ ਆ।
ਆ ਵੀ ਲੈ ਫੜ ਲਾ, ਮੈਨੂੰ ਰੋਟੀ ਰੋਟੀ ਖਾਣੀ ਹੈ।
ਇਹ ਆਸ਼ੂ ਸਹੀ ਹੀ ਹੋਣਗੇ ਹੁਣ, ਮੈਂ ਤਾਂ ਇੱਧਰਲੇ ਕਦੇ ਯੂਜ਼ ਹੀ ਨਹੀਂ ਕੀਤੇ।
ਆਸ਼ੂ, ਮੈਂ ਕਿਹਾ ਮੈਂ ਤਾਂ ਇੱਧਰਲੇ ਕਦੇ ਯੂਜ਼ ਹੀ ਨਹੀਂ ਕੀਤੇ, ਸਹੀ ਹੀ ਹੋਣਗੇ।
ਕਿਵੇਂ?
ਮੈਂ ਕਿਹਾ ਮੈਂ ਤਾਂ ਕਦੀ ਸਹੀ ਹੋਣਗੇ।
ਇਹ ਬੇਬੀ ਪ੍ਰੋਡਕਟਸ ਹੀ ਆ। ਹਾਂ, ਉਹ ਡੈਟੋਲ ਉਹ ਵੀ ਬੱਚਿਆਂ ਵਾਲਾ ਹੀ ਆ।
ਆ ਡੈਟੋਲ ਤਾਂ ਸਹੀ ਆ ਮੈਨੂੰ ਲੱਗਦਾ।
ਹੂੰ ਇਹ ਵੀ ਇਹ ਵੀ ਡਿਟਰਜੈਂਟ ਬਿਲਕੁਲ ਸਹੀ ਹੋਊਗਾ।
ਇਹ ਵਾਸ਼ ਕਰਨ ਵਾਸਤੇ ਹੀ ਨਾ, ਇੱਕ ਉਹ ਹੁੰਦਾ ਨਾ ਸਮੂਥ ਕਰਨ ਵਾਸਤੇ ਕੱਪੜੇ ਨੂੰ ਮਿਲਦਾ ਹੈ।
ਹੂੰ ਹੂੰ ਨਹੀਂ, ਵਾਸ਼ ਕਰਨ ਵਾਲੀ ਆ, ਕੱਪੜੇ ਵਾਸ਼ ਕਰਨ ਵਾਲਾ।
ਹੁਣ ਆਪਾਂ ਸਾਰੇ ਜਾਣੇ ਜਾ ਰਹੇ ਹਾਂ ਉਧਰ ਚਾਚਾ ਜੀ ਕੇ ਘਰ ਮਿਲਣ। ਇੱਧਰ ਅਨੰਦ ਕੌਰ ਵੀ ਜਾ ਰਹੀ ਹੈ ਚਾਚਾ ਜੀ ਕੇ ਘਰ। ਸਾਡੀ ਅਨੰਦ ਕੌਰ। ਮੰਮੀ ਜਾਣਾ ਹੈ?
ਆਇਆ ਮੰਮੀ, ਆਇਆ।
ਅਨੰਦ ਕੌਰ ਜਾਣਾ ਜੀ। ਆਪਾਂ ਗਏ ਸੀ ਚਾਚਾ ਜੀ ਦੇ ਘਰ, ਤੁਹਾਨੂੰ ਦੱਸਿਆ ਹੀ ਸੀ, ਤੇ ਉਧਰੋਂ ਆਪਾਂ ਮਿਲ ਕੇ ਆ ਗਏ ਸੀਗੇ।
ਬਸ ਨਹੀਂ ਰੋਟੀ ਕੁਝ ਨਹੀਂ ਹੈਗਾ। ਤੇ ਪਹਿਲਾਂ ਹੁਣ ਨਹੀਂ ਕਰਦੇ।
ਉੱਥੇ ਵਲੌਗ ਸ਼ੂਟ ਨਹੀਂ ਕੀਤਾ ਤੇ ਹੁਣ ਰਾਤ ਦੇ ਅੱਠ ਵੱਜ ਚੁੱਕੇ ਨੇ ਤੇ ਹੁਣ ਆਪਾਂ ਸਾਰੇ ਜਣੇ ਰੋਟੀ ਪਾਣੀ ਖਾ ਕੇ ਹਟੇ। ਮੈਂ ਰੋਟੀ ਖਾਈ ਜਾਨੀ, ਇੱਧਰ ਖਾ ਲਈ ਆ ਇਹਨਾਂ ਨੇ, ਹਰਸ਼ੀ ਉਹਨਾਂ ਨੇ ਵੀ ਖਾ ਲਈ, ਉਧਰ ਜੁੱਦੇ ਨੇ ਵੀ।
ਆਪਾਂ ਖਾ ਲਈ ਰੋਟੀ, ਪੇਟ ਪੂਜਾ ਕਰ ਲਈ ਆ।
ਅੱਛਾ ਅੱਛਾ।
ਤੇ ਪੇਟ ਪੂਜਾ।
ਹੋਰ?
ਬਸ ਵਧੀਆ, ਚੜ੍ਹਦੀ ਕਲਾ। ਕਾਕਾ ਦੇ ਸਾਡਾ ਖੇਡਣ।
ਚੈਲੰਜ ਕਰੀਏ ਅੱਜ ਕੋਈ?
ਚੱਲ ਹਾਂ।
ਤੂੰ ਟਾਈਮ ਨਾਲ ਆਪ ਹੀ ਪ- ਸੋਣਾ ਸੋਣਾ ਸੋਣਾ।
ਮੈਂ ਤੈਨੂੰ ਕਿਹਾ ਇੱਥੇ ਗੱਦੇ ਵਿਛਾ ਕੇ ਇੱਥੇ ਪੈ।
Joker. My name is Joker ਜੀ।
ਜੋਕਰ ਜੀ, ਉਹ ਹੱਸਦੀ ਆ।
ਜੂਤੀ ਹੈ ਜਾਪਾਨੀ, ਮੇਰੀ ਝੰਡੀ ਹੈ ਮਸਤਾਨੀ। ਆ ਗਿਆ ਜੋਕਰ, ਅੱਗੇ ਜਾ ਕੇ ਖਾਊਗਾ ਠੋਕਰ।
ਹੱਸੀ ਜਾਂਦੀ।
ਟਿੰਗ ਟੋਂਗ।
ਮੇਰਾ ਨਾ ਫੋਨ ਹੀ ਬੰਦ ਹੋ ਗਿਆ।
My name is Joker ਜੀ।
ਕੋਈ ਨਹੀਂ, ਫੜ ਲਾਂਗੇ।
ਪੰਜਾਹ ਕਿਲੋ ਨੱਕ ਵਾਲਾ, ਪੰਜਾਹ ਕਿਲੋ ਮੂਛੇ
ਕਿਹੜਾ ਇਹ ਉਹ
ਅਰਸ਼ੀ, ਵਲੌਗ ਬਣਾ।
ਵਾਲਾ। ਟਿੰਗ ਟੋਂਗ।
ਟਿੰਗ ਟੋਂਗ।
ਅਕੋਲਾ ਸਰਗਸ।
ਯਾਰ, ਵਲੌਗ ਬਣਾ ਲੈ, ਸਾਨੂੰ ਵੀ ਵੇਖਣੇ ਯਾਰ। ਕਹੀ ਨਹੀਂ ਅਰਸ਼ੀ। ਬਾਉ ਇਹ ਨਾ ਪੁੱਤੀ, ਉਹ ਦੇਖੀ, ਖੜ ਜਾ, ਇਹਨੂੰ ਇਹਨੂੰ ਵਿੱਚ ਲੈ ਕੇ ਆਈ
Joker.
ਆ ਦੇ।
My name is
reel ਬਣਾਈ ਇਹਦੀ ਇੰਸਟਾ ਦੀ ਅਰਸ਼ੀ। ਉਹ ਜਿਹੜਾ ਜੋਕਰ ਬੰਦਾ ਬਣਿਆ ਸੀ।
Is a nice joker.
ਅੱਛਾ।
Though wise life is the mo- most ਸਹੀ dot velvet
okay.
okay.
nothing is the lost.
ਅੱਛਾ। ਭਾਬੀ, ਤੁਹਾਡੇ ਨਾਲੋਂ ਜ਼ਿਆਦਾ ਇੰਗਲਿਸ਼ ਤਾਂ ਗੋਪੀ ਨੂੰ ਆਉਂਦੀ ਆ।
Is very very much slow English.
Okay.
My is hi fi English.
Okay.
That's good very much.
Okay. ਉਧਰ।
ਦੱਸੋ।
ਬਸ ਗੁੱਡ।
ਉਹੀ ਕਰਦੇ ਕੋਈ ਹੁਣ ਤੇ ਤੂੰ ਹੁੰਦਾ ਹੀ ਜਿਹੜੀ ਸਮਝ ਹੀ ਨਾ ਲੱਗੇ।
ਆ ਵੀ ਉਹ ਵੀ ਸਮਝ ਹੀ ਲੱਗਦੀ, ਉਹੀ ਕਰਦਾ।
ਨਹੀਂ, ਗੋਪੀ ਦੀ ਤਾਂ ਲੱਗਦੀ ਹੈ, ਤੂੰ ਦੱਸ, ਤੂੰ ਤੂੰ ਕਿਹਾ ਮੈਂ ਤਾਂ ਇਹੋ ਜਿਹੀ ਬੋਲੂਗਾ ਵੀ ਜਿਹੜੀ ਫਿਰ ਗੋਰਿਆਂ ਨੂੰ ਵੀ ਨਹੀਂ ਸਮਝ ਲੱਗਣੀ ਵੀ ਇਹ ਕਹਿੰਦਾ ਕੀ ਆ।
ਕੀ ਵੇਖੀ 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 ਹੈ ਹੈ ਓ ਜਰੀ ਬਹਿ ਗਈ ਥੱਲੇ, ਬਹਿ ਜਾਂਦੀ,
ਆਊ ਬੂਬੂ ਤੁਹਾਡਾ ਸਾਡਾ ਬੂਬੂ ਦੇ ਦੇ ਗੇੜਾ। ਲੱਕ ਟੁਨੂ ਟੁਨੂ ਲੱਕ ਟੁਨੂ।
ਓ ਬਹਿ ਜਾਂਦੀ ਥੱਲੇ।
ਓਏ ਨਹੀਂ ਨਾ ਮੋਟ ਨਿੱਕਾ ਜਿਹਾ ਤਾਂ ਹੈਗਾ ਗਾ ਮੰਮਾ, ਮੈਂ ਨਿੱਕਾ ਜਿਹਾ ਤਾਂ ਹੈਗਾ ਜੀ, ਚੜਾ ਮੈਂ ਜਾਣਾ ਮੈਂ ਤੋਂ ਮੈਂ ਨਹੀਂ ਚੜਾ ਮੈਂ ਜਾਣਾ।
ਹਾਂਜੀ ਅੱਸੀ ਭਾਜੀ।
ਵਧੀਆ।
ਤੇ ਤੁਸੀਂ ਹੁਣ ਵੀ ਦੱਸੋ ਗੱਲਬਾਤ।
ਗੱਲਬਾਤ ਬਸ ਪੈਨੇ ਆ।
ਨਹੀਂ, ਗੱਲਬਾਤ ਤਾਂ ਅਸੀਂ ਬਾਅਦ ਚ ਦੱਸਾਂਗੇ।
ਹਾਂਜੀ,
ਜਿਹੜਾ ਤੂੰ ਇੱਕ ਮਿੰਟ, ਜਿਹੜਾ ਤੂੰ ਖੱਟਾ ਮਿੱਠਾ ਤਿਆਰ ਕਰਨ ਗਿਆ ਸੀ।
ਚਾਹ ਪੀ ਲਾ। ਆਉ ਤੇਰੇ ਆ ਵੇ ਕੀਤਾ, ਉਹ ਤੇ ਉਦਾਂ ਦੇ ਹੀ ਆ ਕਹਿਣਾ, ਮੰਮੀ ਨੂੰ ਪਤਾ ਹਨਾ ਮੰਮਾ।
ਭਾਬੀ ਦਿਖਾਈ
ਹਾਂ ਹਾਂ ਵਾਧੂ ਵਧੀਆ ਲੈ ਕੇ ਆਇਆ।
ਹੁਣ ਅੱਛਾ।
ਹਾਂ ਹਾਂ ਵਧੀਆ।
ਜਿਹੜੇ ਤੁਹਾਡੇ ਮੂੰਹ ਹੀ ਦੱਸ ਰਹੇ ਆ ਵਾਧੂ।
ਹਮ,
ਖਾਲੀ ਆ ਭੈਣੇ, ਖਾਲੀ ਆ।
ਖਾਲੀ ਥੋੜੀ ਆ। ਆ ਖਾਲੀ ਆ, ਲੈ ਦੱਸ। ਰਾਤ ਵਾਲਾ ਪਿਆ ਸੀਗਾ ਭੁੰਜਾ ਜਿਹੜਾ।
ਹਾਂ ਹਨਾ ਮੰਮਾ।
ਹੂੰ ਗਿਰੀ ਪਕੌੜਾ ਰਾਤ ਲੈ ਕੇ ਆਏ ਆ।
ਅਸੀਂ ਤਾਂ ਖਾਧਾ ਨਹੀਂ ਰਾਤ, ਉਹ ਤਾਂ ਮੈਂ ਖਾਲੀ ਕੀਤਾ।
ਕਿਹੜਾ?
ਹੈਗਾ ਲੈ ਵਿੱਚ ਮੈਂ ਪਾਏ ਆ ਖੀਰੇ ਖੂਰੇ, ਪਿਆਜ਼ ਪਾਇਆ ਮੈਂ ਹਨਾ।
ਗੋਪੀ ਰੋਟੀ ਰੋਟੀ ਖਾ ਕੇ ਕਰ ਰਿਹਾ ਫੂ ਫੂ।
ਹੂੰ।
ਉਧਰ ਅਨੰਦ ਕੌਰ ਖੇਡੀ ਜਾਂਦੀ ਆ।
ਮਾਮਾ ਵਲੌਗ ਬਣਾਈ ਜਾਂਦੇ ਆ।
ਨੰਦਕੌਰ ਜੀ ਇੱਧਰ ਹੀ।
ਮਾਮਾ ਵਲੌਗ ਬਣਾਉਂਦਾ। ਮਾਮਾ ਬਹੁਤ ਬਣਾਉਂਦਾ ਆਵੇ।
ਨੰਦਕੌਰ ਜੀ।
ਮਾਮਾ ਜੀ ਕਿਹਦਾ ਗੱਲ ਕਰੋ। ਹਾਂ, ਮਾਮਾ ਜੀ ਬੁਲਾਉਂਦੇ।
ਗੋਪੀ।
ਆ ਮਾਮਾ ਜੀ ਬੁਲਾਉਂਦੇ ਆ, ਪੁੱਤ ਇੱਧਰ ਗੱਲ ਕਰੋ, ਇੱਧਰ ਗੱਲ ਕਰੋ।
ਆ ਚੁੱਕੀਆਂ ਨਾ ਉੱਧਰ ਸੁੱਟ ਕੇ ਆ ਗਈ।
ਹਾਂ, ਆ ਗੱਲ ਕਰੋ ਮਾਮਾ ਜੀ ਨਾਲ। ਮਾਮਾ ਜੀ, ਮਾਮਾ ਜੀ, ਮਾਮਾ ਜੀ।
ਨਹੀਂ ਗੋਪੀ, ਕੁੜੀ ਵੱਲ ਨਾ ਡਿੱਗ ਪਈ ਬਸ।
ਇਹ ਕਹਿ ਕੇ ਗਿਆ ਸੀ, ਕਹਿੰਦਾ ਕੁੜੀ ਪਰੇ ਕਰ ਲੋ। ਆ ਜਾ ਨੰਦ ਪੁੱਤ, ਮੇਰੇ ਕੋਲ ਹੀ ਆ ਜਾ ਤੂੰ। ਤੇਰੇ ਬਹਾਨੇ ਤੇਰੇ ਬਹਾਨੇ ਮੈਂ ਬਚ ਜੂ।
ਨਹੀਂ ਨਹੀਂ।
ਆ ਜਾ, ਆ ਮੇਰਾ ਪੁੱਤ। ਆਏ।
ਮੰਮੀ ਨਹੀਂ।
ਹਾਂਜੀ, ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਨੈਕਸਟ ਵਲੌਗ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਫੋਲੋ।